ਕਿ ਤੁਹਾਡੀ ਪਾਰਟੀ ਬੀਜੇਪੀ ਵੱਲੋਂ ਨਕਰੀਪੁਰ ਦੇ ਵਿੱਚ ਚਾਰ ਕਿਸਾਨ ਸ਼ਹੀਦ ਕਰਨੇ ਇੱਕ ਪੱਤਰਕਾਰ ਸ਼ਹੀਦ ਕਰਨਾ ਔਰ ਦਿੱਲੀ ਦੇ ਵਿੱਚ ਨਗਰੀਤ ਨੂੰ ਸ਼ਹੀਦ ਕਰਨਾ ਔਰ ਸ਼ੁਭ ਕਰਨ ਨੂੰ ਹੋਣ ਸ਼ਹੀਦ ਕਰਨਾ ਇਹ ਜਾਇਜ਼ ਹੈ ਤੁਹਾਡੀ ਪਾਰਟੀ ਵੱਲੋਂ ਇਹ ਕੰਮ ਕਰਨਾ ਔਰ ਉੱਥੇ ਰੋਕੜੀ ਰਸਤੇ ਇਹ ਜਾਇਜ਼ ਹੈ ਕਿ ਨਹੀਂ ਇਹਦਾ ਜਵਾਬ ਦੇ ਦਿਓ ਬਸ ਇੱਕ ਮਿੰਟ ਜਵਾਬ ਲੈ ਲੈਂਦੇ ਪਲੀਜ਼ ਪਾ ਦਿਓ ਸਾਨੂੰ ਲਓ ਜਵਾਬ ਚਲੋ ਇਹਨਾਂ ਦੇਖੋ ਜਵਾਬ ਜੇ ਤੁਸੀਂ ਆਪ ਲੈ ਲੈਂਦੇ ਯਾਰ ਇੱਕ ਮਿੰਟ ਜਵਾਬ ਜਵਾਬ ਸਾਡੀ ਤੋਂ ਦੇਣੀ ਆ ਬਲਾ ਦੇ ਨਹੀਂ ਸਰਕਾਰ ਦੀ ਬਹੁਤ ਹੀ ਸਰਕਾਰਿਓ ਸਾਡੇ ਵੀ ਸਾਡੇ ਸਾਥੀ ਪਹਿਲੀ ਗੱਲ ਤੇ ਤੁਹਾਡਾ ਕੀ ਇਅਤ ਜੀ ਆਣ ਆਹ ਪਾਰਟੀ ਦਾ ਆਪਣਾ ਪ੍ਰੋਗਰਾਮ ਹੈ ਵੋਟਾਂ ਫੈਲੀਆਂ ਵੋਟਾਂ ਮੰਗਦੀਆਂ ਤੁਸੀਂ ਤੁਹਾਡਾ ਵੀ ਹੱਕ ਹੈ ਜਿਹੜੇ ਸਵਾਲ ਤੁਸੀਂ ਕਰਦੇ ਹੋ ਤਾਂ ਜਵਾਬ ਅਸੀਂ ਦੇਣਾ ਮੇਰੇ ਗੱਦੀ ਤੇ ਗਲਤੀ ਸੀ ਲੇਕਿਨ ਕੋਈ ਵੀ ਵਲੀ ਇਹਾਂ ਜਿਹੜੇ ਵੀ ਸ਼ਹੀਦ ਹੋਏ ਨੇ ਪਹਿਲੀ ਗੱਲ ਤਾਂ ਜਿਹੜਾ ਜਦੋਂ ਇਸ ਕਿਸਮ ਦਾ ਕੋਈ ਖਾਣਾ ਬਾਕਰਦਾ ਉਹ ਕਚਹਿਰੀਆਂ ਦਾ ਹਾਲ ਹੋ ਜਾਂਦਾ ਉਹਦੇ ਵਿੱਚ ਨਾ ਕਿ ਪਾਰਟੀ ਨੇ ਕਰਨਾ ਹੈ ਸਾਨੂੰ ਵੀ ਹੁੰਦਾ ਧੋਖਾ ਸੀ ਵੀ ਤੁਹਾਡੇ ਨਾਲ ਜਿੱਥੇ ਕੋਈ ਧੱਕਾ ਹੁੰਦਾ ਜਿੱਥੇ ਲੋਕਾਂ ਦਾ ਰੋਸ ਹੈ ਨਾ ਤੁਹਾਡਾ ਤੁਹਾਡੇ ਨਾਲ ਮੈਂ ਉਸ ਸੀ ਸੈਨਰ ਦੀ ਸਤਿ ਸ੍ਰੀ ਅਕਾਲ ਨੰਬਰ ਤੋਂ ਭਾਜੀ ਜੀ ਦੀ ਗੱਲ ਜਿਹੜੀ ਗੱਲ ਆਪਾਂ ਜਿਹੜੀ ਗੱਲ ਮਨਾਲੀ ਹੈ ਜਾਂ ਜਿਹੜੀ ਗੱਲ ਆਪਾਂ ਸਮਝਿਆ ਵੀ ਜਿਹੜੇ ਤਿੰਨ ਨੂੰ ਵਾਪਸ ਹੋਏ ਉਸ ਤੋਂ ਬਾਅਦ ਰਹਿੰਦੀ ਉਹਨਾਂ ਦੀ ਵੀ ਅਸੀਂ ਇੱਥੇ ਐਮਐਸਬੀ ਲਾਗੇ ਬਿਲਕੁਲ ਉਹ ਗੱਲ ਉੱਥੇ ਦੀ ਉੱਥੇ ਰੁਕੀ ਰਹਿ ਗਈ ਤੁਹਾਡਾ ਇਹ ਹੀ ਹੈ ਵੀ ਉਹ ਇੰਪਲੀਮੈਂਟ ਕਿਉਂ ਨਹੀਂ ਹੋਈ ਉਹ ਹੋਣੀ ਚਾਹੀਦੀ ਇੰਟੈਂਟ ਸਪਿਰਿਟਸ ਕਿਉਂ ਹੋਈ ਹੈ ਬਿਲਕੁਲ 1 ਸੈਕਿੰਡ ਪਾਈਦਾ ਬਿਲਕੁਲ ਤੁਹਾਡੀ ਗੱਲ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ ਸਰਕਾਰ ਜੋ ਵੀ ਕਹੇ ਉਹ ਹਾਇਪਸਪਿਰਿਟ ਵਿੱਚ ਇੰਪਲੀਮੈਂਟ ਹੋਈ ਜੇ ਜਿਹੜੀ ਚੀਜ਼ ਆਪਣਾ ਰੋਸ ਪ੍ਰਦਰਸ਼ਨ ਕਰ ਲਈ ਦਿੱਲੀ ਜਾਣ ਦੀ ਸੀ ਬਦਕਿਸਮਤੀ ਦੀ ਗੱਲ ਹੈ ਸਰਕਾਰਾਂ ਦਾ ਰੋਗ ਵੀ ਇਸ ਤੇ ਆਪਣਾ ਰੋਦਲਾ ਕਰਨਾ ਪਰ ਉਹਦੇ ਵਿੱਚ ਨਿਸ਼ਾਨ ਹੈ ਕਿ ਵੇਟ ਨਹੀਂ ਕਿੱਦਾ ਹੋਇਆ ਪੰਜਾਬੀਆਂ ਨੂੰ ਬਫਰੀ ਤੁਸੀਂ ਇਹ ਦੁੱਖ ਬੜਾ ਹੈ ਪਰ ਕਈ ਵਾਰ ਕੀ ਹੁੰਦਾ ਹੈ ਵੀ ਕੁਝ ਮਸਲੇ ਜਿਹੜੇ ਨੇ ਉਹ ਮਸਲੇ ਹਮੇਸ਼ਾ ਬੇਸ ਤੇ ਬਹਿ ਕੇ ਤੁਹਾਡੇ ਵਰਗੇ ਜਿਹੜੇ ਯੂਨੀਅਨਿਸ ਲੀਡਰਸ ਨੇ ਉਹਨਾਂ ਦਾ ਪੋਲੀਟੀਕਲ ਪਾਰਟੀ ਦੇ ਲੀਡਰਸ਼ਿਪ ਨਾਲ ਬੈਠ ਕੇ ਕੰਮ ਖਤਮ ਹੁੰਦਾ ਹੈ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਆਂ ਵੇਖੋ ਇਹ ਇਲੈਕਸ਼ਨ ਦਾ ਉਮਰ ਹੋ ਲੈਣੀ ਹੋਰ ਵੀ ਇਨ ਤੋਂ ਬਾਅਦ ਕੇਵੀ ਇਲੈਕਸ਼ਨ ਆਉਣ। ਸਾਨੂੰ ਇਹ ਸੀ ਤ ਨਿਵੇੜਾ ਕਰ ਲਈ ਕਰ। ਤੇ ਜਿਹੜਾ ਹੋਣਾ ਅਸੀਂ ਚਾਹਦੇ ਆਂ ਵੀ ਪੰਜਾਬ ਦੀ ਜਿੰਨੀ ਕਿਸਾਨੀ ਯੂਨੀਅਨ ਦੇ ਲੀਡਰਸ਼ਿਪ ਆ ਸਾਰੇ ਸਿਆਣੇ ਆ। ਆਪਾਂ ਆਪਾਂ ਇਹ ਗੱਲ ਭੁੱਜੀਏ ਵੀ ਆਪਾਂ ਕਿਹੜੀ ਪਾਰਟੀ ਨੇ। ਪਹਿਲੇ ਆਪਾਂ ਇੱਕੀ ਆ। ਤੇ ਆਪਾਂ ਇੱਕ ਦੂਜੇ ਦਾ ਮਿਲ ਕੇ ਜਿਹੜੀ ਚੀਜ਼ ਤੁਹਾਡੀ ਜਾਇਜ਼ ਹੈ ਉਹ ਤੇ ਅਸੀਂ ਵੀ ਤੁਹਾਡੇ ਨਾਲ ਖੜੀਏ ਤੇ ਇਹ ਚੀਜ਼ ਜਾਇਜ਼ ਹੈ ਤਾਂ ਆਪਾਂ ਕਿਹਦਾ ਹੱਲ ਕਰੀਏ। ਦੇ ਹਰ ਚੀਜ਼ ਦਾ ਨਿਕੂਗਾ ਤੁਹਾਨੂੰ ਯਕੀਨ ਦਿਵਾਉਣਾ ਹੈ ਮੇਰੀ ਇਹ ਨਹੀਂ ਇਲੈਕਸ਼ਨ ਹੈ ਇਲੈਕਸ਼ਨ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਮਿਲਦਾ ਨਹੀਂ ਆਪਾਂ ਸਰਕਾਰ ਨਾਲ ਇੱਕ ਦੂਜੇ ਨਾਲ ਮੁਲਾਕਾਤ ਕਰਦੇ ਹਾਂ ਸੋ ਮੇਰੀ ਸ਼ੁਭ ਕਾਮਨਾ ਇਹ ਸ਼ਹੀ ਹੈ ਕਿ ਆਪਾਂ ਸਾਰੇ ਭਰਾ ਤੁਹਾਡਾ ਤੁਹਾਡਾ ਇੱਥੇ ਆਇਆ ਤੇ ਜੀ ਆਇਆਂ ਨੂੰ ਤੁਹਾਡਾ ਹੱਕ ਮੰਦਾ ਤੁਹਾਡਾ ਰਾਈਟ ਹੈ ਅਸੀਂ ਤੁਹਾਨੂੰ ਜਵਾਬ ਦੇ ਵੀ ਆਏ ਜਿੱਤੇ ਅਸੀਂ ਵੋਟਾਂ ਲੈਣੀਆਂ ਸਾਰੀ ਪਾਰਟੀ ਵਾਲਿਆਂ ਲੈਣੀਆਂ ਸਾਰੇ ਕੋਈ ਇੱਕ ਵਜੋ ਆਪਕੋ ਸਾਰੇ ਗੋਲ ਮੂਰਤੀਆਂ ਕਲਾਕਾਰ ਜਨਾਬ ਕੀ ਸ਼ੌਕਦਰ ਨੂੰ ਗੋਲੀ ਮਾਰਨੀ ਜਾਇਸੀ ਵੀ ਉਹਦੇ ਉੱਤੇ ਤੁਸੀਂ ਕੀ ਕੀਤਾ ਡਾਕੀ ਹੈ ਜੀ ਦੇਖੋ ਮੈਂ ਜਿਹੜੀ ਚੀਜ਼ ਨਾ ਮੇਰੇ ਹੱਕ ਚ ਹੈ ਨਾ ਅਚਾਨਕ ਇਹ ਕਹਿਤੇ ਕਿਸੇ ਨੇ ਕੋਈ ਫਾਇਰਿੰਗ ਕੀਤੀ ਨਾ ਕਿਤੇ ਇਹ ਤੇ ਸਰਕਾਰ ਤੇ ਪੁਲਿਸ ਦਾ ਉਹਦੇ ਵਿੱਚ ਬਿਲਕੁਲ ਯਾਰ ਹੁਣ ਇੱਕ ਦਾ ਨਾ ਫਿਰ ਕਰੀ ਜਾਈਏ ਬੋਧਾਨਮ ਮੈਂ ਦੇ ਦੇ ਹਾਂ ਉਹ ਜਵਾਬ ਤਾਂ ਹਮ ਨਹੀਂ ਦਵਾਂਗੇ ਜਵਾਬੀ ਪੁੱਛਦਾ ਕੀ ਕਰ ਲਿਆ ਜਿਹੜਾ ਕਾਨੂੰਨੀ ਚੀਜ਼ ਆ ਉਹਦੇ ਵਿੱਚ ਮੈਂ ਨਹੀਂ ਜਵਾਬ ਦੇ ਸਕਦਾ ਜਨਾਬ ਗੋਲੀ ਮਾਰਨ ਦਾ ਆਰਡਰ ਕਿਹਨੇ ਦਿੱਤਾ ਜੀ ਉਹ ਇੱਕ ਮਿੰਟ ਗਾਦੀ ਗਾਦੀ ਕੋਈ ਗੱਲ ਨਹੀਂ ਦੇਸੀ ਪਹਿਲੀ ਕਰਦੇ ਤੁਸੀਂ ਵੋਟਾਂ ਇਹ ਵੈਲਿਡ ਨਹੀਂ ਇਹ ਵੈਲਿਡ ਨਹੀਂ ਹੈ ਬੰਦੇ ਇਹ ਬਿਆਹਰੀ ਨੇ ਕਿਸੇ ਨੇ ਮਾਰੀ ਪਰ ਇਸ ਤੋਂ ਬਾਅਦ 1 ਸੈਕਿੰਡ ਤੁਹਾਨੂੰ ਪਤਾ ਹੈ ਤੁਹਾਨੂੰ ਪਤਾ ਨਹੀਂ ਨਾ ਪਲੀਜ਼ ਵੈਨ 1 ਸੈਕਿੰਡ ਅਫਤਾਰ ਕਿੱਥੇ ਆ ਆਪਾਂ ਸਾਰੇ ਬਸਾਏ ਆ ਨਹੀਂ ਨਹੀਂ ਬਾਬਾ ਸਾਰੇ ਕੋਈ ਨਹੀਂ ਕੋਈ ਤਲਖੀ ਕੋਈ ਨਹੀਂ ਇਹਦਾ ਜਵਾਬ ਹੱਕ ਸਵਾਲ ਹੈ ਜੀ ਇੱਕ ਜਿਹੜਾ ਜਿਹੜਾ ਪੋਲੀਟਿਕਲ ਬੰਦਾ ਹੈ ਨਾ ਉਹਨੇ ਧੋਖਾ ਕੀਤਾ ਆਪਾਂ ਤੁਹਾਡੇ ਜਵਾਬਾਂ ਤੋਂ ਭਾਵੇਂ ਜਾਲ ਨਹੀਂ ਬਚਾ ਸਕਦੇ ਤੁਸੀਂ ਸਾਹਿਬ ਜੀ ਕੁਝ ਕਰਦਾ ਹੈ ਵੀ ਅਸੀਂ ਜਿੱਥੇ ਗੱਲ ਹੋਵੇਗੀ ਇਸ ਆਮੀ ਦੇ ਹੱਕ ਦੀ ਤੁਹਾਡੇ ਨਾਮ ਕਰਾਂਗੇ ਬਾਜਵਾਜੀ ਇਹੋ ਯਕੀਨ ਹੋਣਾ ਚਾਹੀਦਾ ਜਿੱਦਾਂ ਉਹਦਾ ਜਵਾਬ ਜਿਉਂ ਜੀ ਉਹਨਾਂ ਦੇ ਹੱਕ ਦੀ ਆਵਾਜ਼ ਤੇ ਚੁਟਾ ਦਿਓ ਜਿਹੜੇ ਹੁਣ ਫੜ ਕੇ ਅੰਦਰ ਗਏ ਇਹਨਾਂ ਨੂੰ ਵੀ ਯਕੀਨ ਕੋਰ ਖੀਰੀ ਬਾਜੋ ਜਿਹੜੇ ਇਹਨਾਂ ਦੇ ਹੱਕ ਦੀ ਆਵਾਜ਼ ਚੁਟਾ ਦਿਓ ਚਲੋ ਜੀ ਉਹ ਤੁਹਾਡੀ ਗੱਲ ਹੈ ਤੁਹਾਡੀ ਗੱਲ ਹੈ ਉਹ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਬੋਲ ਦਿਓ ਹਾਂ ਕਿੱਥੇ ਆਪ ਤਾਰ ਆ ਨੀ ਜਨਾਬ ਸ਼ੁਭ ਗੰਦ ਜਿਹੜਾ ਜਨਾਬ ਸ਼ੁਭ ਗੰਦ ਨਸ਼ੀਦ ਕੀਤਾ ਵਾ ਧੰਨਵਾਦ ਤੁਹਾਡਾ ਨਾ ਜੀ ਸੁਆਗਤ ਜਵਾਬ ਦਿਓ ਜੀ ਕਹਿੰਦਾ ਜਵਾਬ ਦਿਓ ਜਵਾਬ ਦਿਓ ਜੀ ਜਿਹੜਾ ਸ਼ਬਦ ਗੱਲ ਸ਼ਹੀਦ ਕੀਤਾ ਹੁੰਦਾ ਕੀ ਜਵਾਬ ਹੈ ਜੀ ਉਹਦੇ ਦਾ ਕੀ ਜਨਾਬ ਇਹ ਜਵਾਬ ਤਾਂ ਦਿਓ ਜੀ ਸ਼ਬਦ ਗੱਲ ਨੂੰ ਸਾਫ ਕਰੋ ਦਿਓਗੇ ਜੀ ਅਧਿਕਾਰੀ ਡਾਕਟਰ ਦਰਸ਼ਨ ਪਾਲ ਜਿਲ੍ਹਾ ਉਸਤਾਨ ਬਣਿਆ ਦੇਸ਼ ਵਿਰੋਧੀ ਆ ਇਹ ਮਜ਼ਦੂਰ ਵਿਰੋਧੀ ਆ ਮਜ਼ਦੂਰ ਵਿਰੋਧੀ ਆ ਉਹਦੇ ਲਈ ਮੋਰਚਾ ਲੱਗਾ ਸੀ ਜਿਹਦੇ ਵਿੱਚ 700 ਬੰਦਾ ਸਾਡਾ ਸ਼ਹੀਦ ਹੋਇਆ 736 ਬੰਦਖ ਬਖਸ਼ੇਤਾ ਕੇ ਜਿਹੜੇ ਬੰਦੇ ਸ਼ਹੀਦ ਹੋ ਗਏ ਆ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣਗੀਆਂ ਤੇ ਜਿਹੜੇ ਕਿਸਾਨਾਂ ਦੇ ਉੱਪਰ ਕੇਸ ਬਣੇ ਉਹ ਸਾਰੇ ਵਾਪਸ ਲਏ ਜਾਣਗੇ ਬਾਦਵਾਰੀ ਅੱਜ ਤੱਕ ਵੀ ਉਹ ਕੇਸ ਪੈਂਦੇ ਨਹੀਂ ਪਏ ਆ ਵਾਪਸ ਨਹੀਂ ਸਾਡੀ ਬੇਨਤੀ ਆ ਤੁਸੀਂ ਉਸ ادارے ਦੇ ਮੈਂਬਰ ਬਣਨਾ ਵਾ ਜਿੱਥੇ ਦੇਸ਼ ਤੇ ਲੋਕਾਂ ਦੀ ਕਿਸਮਤ ਦੇ ਫੈਸਲੇ ਹੁੰਨੇ ਆ ਦੇਸ਼ ਤੇ ਲੋਕਾਂ ਦੀ ਕਿਸਮਤ ਦੇ ਫੈਸਲੇ ਹੁੰਨੇ ਆ ਕਿ ਦੇਸ਼ ਦੇ ਕਿਸਾਨ ਨੂੰ ਕੀ ਚਾਹੀਦਾ ਮਜ਼ਦੂਰ ਨੂੰ ਕੀ ਚਾਹੀਦਾ ਦੁਕਾਨਦਾਰ ਨੂੰ ਕੀ ਚਾਹੀਦਾ ਮੁਲਾਜ਼ਮ ਨੂੰ ਕੀ ਚਾਹੀਦਾ ਉੱਥੇ ਇਹ ਸਾਰੇ ਫੈਸਲੇ ਹੁੰਨੇ ਆ ਇਸ ਕਰਕੇ ਸਾਡੀ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਆ ਤੁਸੀਂ ਚਾਓ ਤੇ ਲੋਕਾਂ ਦੇ ਹੱਕ ਦੀ ਗੱਲ ਕਰੋ ਅਗਲੀ ਗੱਲ ਇੱਕੋ ਗੱਲ ਕਰਕੇ ਬਾਕੀ ਮੇਰੇ ਸਾਥੀ ਕਰਨਗੇ ਹਿੰਦੁਸਤਾਨ ਦੇ ਅਡਾਨੀਆਂ ਬਾਨੀਆਂ ਦੇ ਅਰਬਾਂ ਤੇ ਖਰਬਾਂ ਰੁਪਏ ਮੋਦੀ ਨੇ ਮਾਫ ਕਰਕੇ ਮੋਦੀ ਦਾ ਨਾਰਾ ਸੀ ਖੱਬ ਦਾ ਸਾਧ ਸਭ ਦਾ ਵਿਕਾਸ ਅਸੀਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਵਿਕਾਸ ਦੋਸਤਾਂ ਦੇ ਅਡਾਨੀਆਂ ਤੇ ਬਾਨੀਆਂ ਦਾ ਹੋਵੇ ਹਿੰਦੁਸਤਾਨ ਦੀ ਮੰਨ 1% ਆਬਾਦੀ ਕੋਲੋਂ ਬਾਜਵਾਦੀ 40% ਹਿੰਦੁਸਤਾਨ ਦਾ سرمਾਇਆ ਉਹਨਾਂ ਦੇ ਕੋਲ ਹੈ 40% ਅਡਾਨੀਆਂ ਬਾਨੀਆਂ ਦੇ ਕੋਲ ਹੈ ਇਹ ਜਿਹੜਾ ਆਰਥਿਕ ਨਿਵਾੜਾ ਵਾ ਇਸ ਕਰਕੇ ਅਸੀਂ 1% ਲੋਕਾਂ ਕੋਲ ਦੇਸ਼ ਦਾ 40% سرمایہ ਵਾ ਅਦਾਨੀਆਂ ਬਾਨੀਆਂ ਕੋਲ ਜੇ ਅਸੀਂ ਇਹ ਗੱਲ ਕਹਿੰਨੇ ਆ ਉਹਨਾਂ ਦਾ ਅਰਬਾਂ ਦੇ ਖਰਬੜ ਤੇ ਜੇ ਤੁਸੀਂ ਮਾਫ਼ ਕਰ ਦਿੱਤਾ ਕਿਸਾਨ ਦੇਸ਼ ਦਾ ਜਿਹੜਾ ਅੰਨ ਦਾਤਾ ਵਾ ਮੋਦੀ ਵੀ ਕਿਸਾਨ ਦਾ ਪੈਦਾ ਕੀਤਾ ਹੋਇਆ ਖਾਂਦਾ ਫੇਰੇ ਉੱਟ ਕੇ ਤੁਸੀਂ ਵੀ ਬਾਜਵਾਜੀ ਕਹਿੰਦੇ ਹੋ ਬੱਬੂ ਜੀ ਤੁਸੀਂ ਵੀ ਕਹਿੰਦੇ ਹੋ ਪਰ ਜਿਹੜਾ ਕਿਸਾਨ ਅੱਜ ਦੇਸ਼ ਦਾ ਅੰਨ ਦਾਤਾ ਹੋਵੇ ਉਹ ਸੜਕਾਂ ਦੇ ਰੋਲਦਾ ਫੇਰੇ ਉਨੂੰ ਕੋ ਪੁੱਛੇ ਨਾ ਦਿੱਲੀ ਸਾਡਾ ਨਹੀਂ ਅਸੀਂ ਦੇਸ਼ ਦੇ ਵਤਨਿਕ ਹੈ ਸਾਨੂੰ ਦਿੱਲੀ ਜਾਣ ਦੀ ਆਗਿਆ ਨਾ ਹੋਵੇ ਇਦੋਂ ਵੱਡਾ ਸਾਡੇ ਨਾਲ ਕੋਈ ਦੇਣਸਾਭੀ ਨਹੀਂ ਹੋ ਸਕਦੀ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਇੱਕ ਮਿੰਟ ਬਲੀ ਲਾਡੀ ਪਰਵਾਦ ਹੋਇਆ ਹੋਰ ਅਗਰ ਤੁਹਾਡੇ ਨਾਲ ਹੈ ਉਹ ਲੱਗੇ ਜਾਂ ਮੋਟਾ ਠੱਕੇ ਦਾ ਮਰੋ ਠੱਕੇ ਦਾ ਰਾਈਡਾ ਕੀ ਚੁਰਾਉਂਦਾ ਤੁਸੀਂ ਜਿਹੜੇ ਜਿਹੜੇ ਕਰਨੀ ਬੰਦ ਕਰੋ ਉਸ ਤੋਂ ਬਾਅਦ ਪੂਰਾ ਸਾਫਾ ਕਰ ਦਿਆਂਗੇ ਪੂਰਾ ਸਾਫਾ ਕਰ ਦਿਆਂਗੇ ਜਿਹੜਾ ਵੀ ਹੋਗਾ ਬੜੀ ਆਵਾਜ਼ ਵੀ ਚੱਲੇਗਾ ਉਸੇ ਪੰਗੜਾ ਥੋੜੀਆਂ ਹੀ ਮਨੂਜ ਚਾਰਜ ਤੋਂ ਸਮੀਖਿਸ਼ ਵੀ ਹੈ ਉਹ ਵੀ ਵਾ ਕੋਈ ਕਰਾਂਗੇ ਆਪਣਾ ਦਿਨੇਸ਼ ਵੱਧੂ ਜੀ ਪਹਿਲੀ ਗੱਲ ਸਤਿਕਾਰ ਬੇਨਤੀ ਆ ਕਿ ਅਸੀਂ ਇੱਥੇ ਪੱਜੂ ਨੇ ਨਾ ਉਹ ਤੁਸੀਂ ਅਜੀ ਤੁਸ ਕਹਿੰਦੇ ਨੇ ਸਭ ਦੇ ਵਿਅਕਤੀਗਤ ਸੋਚਾ ਆਇਆ ਇੱਥੇ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਅਧਿਕਾਰ ਆ ਬਿਲਕੁਲ ਆ ਸਾਰੇ ਤੁਹਾਡੇ ਵੋਟਰ ਹੀ ਆਏ ਆ ਵੀ ਤੁਸੀਂ ਵੋਟ ਲੈਂ ਕੇ ਆਏ ਹੋ ਪਰ ਇਹ ਜਿਹੜੀ ਵੋਟ ਆ ਇਹਦਾ ਵੀ ਜੇ ਕੋਈ ਮਤਲਬ ਮੰਗਾ ਮਸਲੇ ਆ ਉਹ ਤੁਹਾਨੂੰ ਦੱਸਣ ਆਏ ਆ ਪਰ ਅੱਜ ਇਹਨਾਂ ਦੀ ਜਿਹੜੀ ਦੋਰ ਦਸ਼ਾ ਪ੍ਰਸ਼ਾਸਨ ਨੇ ਕੀਤੀ ਆ ਇਹ ਅਸੀਂ ਕੋਦੋਂ ਮਹਿਸੂਸ ਕਰਦੇ ਆ ਕਿ ਮਾੜੀ ਗੱਲ ਆ ਅੱਜ ਦੀ ਗੱਲ ਹੋਈ ਆ ਬੰਗਲ ਦੀ ਮਾਫੀ ਚਾਹਨਾ ਵੇ ਸਾਰੇ ਬਜ਼ੁਰਗ ਜਿਹੜੇ ਆ ਉਹਨਾਂ ਨੂੰ ਧੱਕੇ ਵੱਜੇ ਹੁਣ ਅਸੀਂ ਇੱਥੇ ਬੈਠੇ ਆ ਤੁਸੀਂ ਗੱਲ ਕਰ ਰਹੇ ਹੋ ਅਸੀਂ ਕੀ ਮਤਲਬ ਸਾਡੇ ਕੋਲ ਦੇਖ ਲਓ ਕੁਝ ਵੀ ਨਹੀਂ ਹੈਗਾ ਇਸ ਵੇਲੇ ਕਿ ਨਾਲੇ ਇਸ ਤਰੀਕੇ ਨਾਲ ਹੁੱਲਣ ਬਾਜੇ ਨਾਲ ਜਹਾਂ ਆਪਾਂ ਕੋ ਧੰਨ ਤੋੜ ਕਰਾਂਗੇ ਉਹਦੇ ਨਾਲ ਕੋਈ ਮਸਲਾ ਹਾਲਾ ਨਹੀਂ ਹੋਣਾ ਅਸੀਂ ਸਾਡਾ ਸੁਆਲ ਹੈ ਕਿ ਦਿੱਲੀ ਆਪਣੇ ਕਿਸਾਨ ਜਿਹੜੇ ਸੀ 13 ਫਰਵਰੀ ਨੂੰ ਜਾ ਰਹੇ ਸੀ ਆਪਣੀ ਗੱਲ ਰੱਖਣ ਵਾਸਤੇ ਕਿ ਸਾਨੂੰ ਐਮਐਸਪੀ ਉਹ ਯਾਰ ਚੁੱਪ ਕਰ ਐਮਐਸਪੀ ਖਰੀਦ ਗਾਰੰਟੀ ਚੂਰ ਜੇ ਦਿਖਾਇਆਵੇ ਐਮਐਸਪੀ ਤੇ ਹੈ ਹੀ ਆ ਪਰ ਉਹਦਾ ਖਰੀਦਦੰ ਦਾ ਜਿਹੜਾ ਗਰੰਟੀ ਕਾਨੂੰਨ ਬਣਾਇਆ ਜਾਵੇ ਤਾਂ ਕਿ ਸਾਡੀ ਘਟੂ ਘਟ ਫਸਲ ਜਿਹੜੀ ਹੈ ਜਿਹੜਾ ਤੁਸੀਂ ਰੇਟ ਦੇ ਰਹੇ ਹੋ ਉਹਦੇ ਅਨੁਸਾਰ ਵਿਕੇ ਤੁஞ்சி ਸੀ ਕਿ ਸ਼ੁਭ ਕਰਨ ਸਿੰਘਾ ਜਿਹੜਾ ਨੌਜਵਾਨ ਸਿੱਧੀਆਂ ਗੋਲੀਆਂ ਮਾਰ ਕੇ ਸਾਡਾ ਸ਼ਹੀਦ ਕਰ ਦਿੱਤਾ 21 ਫਰਵਰੀ ਤਦਸੋ ਲੋਕ ਰਾਜੇ ਮਤਲਬ ਇੱਥੇ ਅਜਾਇਬ ਦਿੰਦਾ ਕਿ ਅਸੀਂ ਉਹ ਕਿਸਾਨ ਜਿਹੜਾ ਮਿਹਨਤ ਕਰਨ ਵਾਲਾ ਵੀ ਉਹਨੂੰ ਗੋਲੀਆਂ ਮਾਰ ਕੇ ਉਹਨੂੰ ਸ਼ਹੀਦ ਕੀਤਾ ਜਾਵੇ ਤੇ ਗੋਲੀ ਮਾਰ ਕੇ ਮਤਲਬ ਐਕਸਾਈਆਂ ਦੀ ਤੁਸੀਂ ਗੋਲ ਦਿਓ ਇਸ ਕਰਕੇ ਸਾਡੀ ਬੇਨਤੀ ਹੈ ਕਿ ਉਹ ਗੋਲੀਆਂ ਕਿ ਆਨਲਾਈਨ ਸਮੇਂ ਤੇ ਤੁਹਾਡੀ ਸਰਕਾਰ ਮਾਰਮ ਕੀ ਕਹਾਂਦਾ ਨੂੰ ਕਿ ਜਾਂ ਉਹਨਾਂ ਦੀ ਹਫਾਇਤ ਕਰਨੀ ਤੀਜਾ ਸਵਾਲ ਸੀ ਕਿ ਐਮਐਸਪੀ ਦੀ ਗਰੰਟੀ ਕਾਨੂੰਨ ਜਿਹੜਾ ਸਰਕਾਰ ਬੰਨੀ ਸੀ 2021 ਦੇ ਵਿੱਚ ਜਦੋਂ ਆਤਾ ਉੱਥੇ ਆ ਦਿੱਲੀ ਤੋਂ ਮੋਦੀ ਸਾਹਿਬ ਨੇ ਮਤਲਬ ਖੇਤੀ ਵਾਲੀ ਮੰਤਰੀ ਸਾਹਿਬ ਨੇ ਦਿੱਤੀ ਸਾਨੂੰ ਦਿੱਤੀ ਹੋਈ ਆ ਛੇਰ ਵਾਲੀ ਚਿੱਠੀ ਤੇ ਇਹ ਤੁਹਾਡੀਆਂ ਜਿਹੜੀਆਂ ਆਪਾਂ ਮੰਗਾ ਜਿਹੜੀਆਂ ਇਹ ਜਲੂਮੂਲ ਲੱਜ ਕਰਾਂਗੇ ਪਰ ਅਜੇ ਤੱਕ ਉਹ ਗ੍ਰੀਨ ਗਾਰੰਟੀ ਕੋਈ ਨਹੀਂ ਆ ਗਿਆ ਉਲਟ ਇਹ ਬਈ ਦੇ ਵਿੱਚ ਬਹੁਤ ਜ਼ਿਆਦਾ ਕਿਸਾਨਾਂ ਦੀ ਜਿਹੜੀ ਦੁਰਗੱਛਾ ਹੋਰ ਮਾੜੀ ਹੋਣੀ ਆ ਉਹਨਾਂ ਨੂੰ ਭਾਅ ਨਹੀਂ ਮਿਲਨੇ ਮੰਡੀ ਦਾ ਜਿਹੜਾ ਸਿਸਟਮ ਆ ਉਹਦੇ ਨਾਲ ਕਿੰਨਾ ਰੁਜ਼ਗਾਰ ਜਿਹੜਾ ਉਹ ਖਤਮ ਹੋਣਾ ਉਹ ਇਹ ਆ ਸਾਡੇ ਬਾਕੀ ਦਾ ਸਵਾਲ ਜਿਹੜੇ ਆ ਅਗਲੇ ਕਰਦੇ ਗਏ ਤੁਸੀਂ ਆਪਣੇ ਨੇ ਕਾਦੋ ਜੋਗਾ ਤੋਂ ਕਾਲੀ ਜਿਹੇ ਚ ਪਾਉਂ ਆਹੀ ਕਰ ਲੈਣਾ ਤੁਹਾਡਾ ਕੰਮ ਇਹ ਬੱਲੀਆਂ ਦੀ ਗੱਲ ਆ ਇਹ ਪੰਜਾਬ ਸਰਕਾਰ ਨੇ ਕਰਦਾ ਆਪ ਵੀ ਇਹ ਕਿਸਾਨ ਪਰਿਵਾਰਾਂ ਦੇ ਨਾਲ ਆ ਮੈਂ ਵੀ ਕੋਈ ਨਮਰੂਦ ਕਰਾ ਕਰਕੇ ਥੋੜਾ ਹੱਲ ਲੁਣਾ ਬਹਿ ਕੇ ਹੱਲ ਕਰਨਿਆਂ ਦਾ ਕਰਕੇ ਤੁਸੀਂ ਵੀ ਰੋ ਰੇ ਮੈਂ ਜਰਾ ਤਾਂ ਮੰਗੋ ਦਿਓ ਆਹੀ ਵੀ ਨਿਆਰ ਰੋ ਹੋਈ ਇੱਕ ਦਮ ਨਾਲ ਕੋਈ ਆਪਾਂ ਜਿਹੜਾ ਚੋਣ ਹੋਵੇ ਉਹਦੇ ਕੋ ਅੱਜ ਤੱਕ ਕੁਝ ਵੀ ਨਹੀਂ ਹੋਣਾ ਨਹੀਂ ਬਿਲਕੁਲ ਨਹੀਂ ਅੱਜ ਤੇ ਕੁਝ ਵੀ ਨਹੀਂ ਹੋਣਾ ਦੇਖੋ ਹੁਣ ਤੇ ਚੋਣ ਵੀ ਹੋਣਾ ਚੋਣ ਹੋਣਾ ਬੱਗੂ ਜੀ ਜੋ ਹਮਾਰੇ ਇੰਨਾ ਬਹੁਤ ਫਾਸਲਾ ਹੋਇਆ ਵਾ ਅੱਜ ਚਮੀ ਆ ਗਈ ਆਹੀ ਅੱਗੇ ਵੀ ਕਿਸਾਨਾਂ ਵਾਲਾ ਗੱਲ ਹੋ ਰਿਹਾ ਇਸ ਵੇਲੇ ਤਾਂ ਲੱਗੇ ਬੇਸਤੀ ਹੈ ਵੀ ਅਜਾ ਆਪਣਾ ਨਾਮ ਨਹੀਂ ਆਪਣਾ ਪੈਜਾ ਖਰਾਬ ਹੋਏ ਨਹੀਂ ਤੋੜਿਆ ਕੋਈ ਅਸੀਂ ਗੱਲ ਏ ਨਾ ਇਹ ਨਾ ਮੋਲ ਲੈ ਕੇ ਛੜੀ ਦੇ ਉੱਪਰ ਭੱਜ ਗਿਆ ਮੜ ਗਿਆ ਤੂੰ ਵੀ ਭੱਜ ਜਾ ਇੱਕ ਮਿੰਟ ਅਸੀਂ ਜਵਾਨ ਆ ਜੀ ਸਾਡੇ ਵੀ ਸਾਡੇ ਆ ਜਾਓ ਸਾਡੇ ਹੋਰ ਗੱਲਾਂ ਇੱਥੇ ਜੇ ਦੋ ਜਾ ਸਾਜਵਾ ਇੱਕ ਵਾਰੀ ਇੱਕ ਵਾਰੀ ਸਾਫ ਦਾ ਸ਼ਾਸਨ ਇੱਕ ਮਿੰਟ ਪੇ ਇਹ ਸੁਣ ਦਰਾਉ ਭੱਜ ਕੇ ਤਾਂ ਬਤਾ ਉਹ ਸਰ ਕਿਸਾਨ ਆ ਬਹੁਤ ਖਲੋ साइडो <laughs>